ਦੇਖੋ ਮੇਰਾ ਤਾਂ ਇੱਕੋ ਹੀ ਕਹਿਣਾ ਹੈ ਕਿ ਪਿਛਲੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਇਹ ਜਿਹੜਾ ਏਰੀਆ ਦਾ ਆਪਾਂ ਹਾਲ ਦੇਖ ਰਹੇ ਹਾਂ ਇਹ ਉਦੋਂ ਤੋਂ ਹੀ ਜਦੋਂ ਬਾਰਿਸ਼ਾਂ ਹੁੰਦੀਆਂ ਉਦੋਂ ਇਹ ਹਾਲ ਦੇਖਣ ਨੂੰ ਮਿਲਦਾ ਸੋ ਮੇਰਾ ਕਹਿਣਾ ਸਿਰਫ ਸਰਕਾਰ ਨੂੰ ਇੱਕ ਹੈ ਕਿ ਜਦੋਂ ਜੇ ਆਪਾਂ ਨੂੰ ਪਤਾ ਕਿ ਬਾਰਿਸ਼ਾਂ ਦੇ ਵਿੱਚ ਇਹ ਹਾਲਾਤ ਹੁੰਦੇ ਆ ਤੇ ਆਪਾਂ ਪਹਿਲਾਂ ਸਫਾਈ ਕਿਉਂ ਨਹੀਂ ਕਰਾਂਦੇ ਮਤਲਬ ਹਰ ਸਾਲ ਐਮ ਮਾਹੌਲ ਦੇਖਣ ਨੂੰ ਆਉਂਦਾ ਤੁਸੀਂ ਦੇਖੋ ਸੜਕਾਂ ਗਾਰਦਨਾਂ ਕਾਲੀਆਂ ਹੋਈਆਂ ਪਈਆਂ ਅੰਦਰ ਦੇ ਅੰਦਰ ਘਰਾਂ ਦੇ ਲੋਕਾਂ ਦੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ 4-4 ਫੁੱਟ ਪਾਣੀ ਵੜ ਗਿਆ ਲੋਕਾਂ ਦੀਆਂ ਫੈਕਟਰੀਆਂ ਦੇ ਵਿੱਚ ਪਾਣੀ ਵੜ ਗਿਆ ਕਿਸੇ ਦੀ ਦੁਕਾਨ ਦੀ ਕਿਸੇ ਦੀ ਮਸ਼ੀਨਾ ਖਰਾਬ ਹੋ ਗਈਆਂ ਕਿਸੇ ਦਾ ਹਜ਼ਰੀ ਦਾ ਮਾਲ ਖਰਾਬ ਹੋ ਗਿਆ ਘਰਾਂ ਦਾ ਫਰਨੀਚਰ ਖਰਾਬ ਹੋ ਗਿਆ ਇਹਦਾ ਜ਼ਿੰਮੇਵਾਰ ਕੌਣ ਸੋ ਜਦੋਂ ਸਰਕਾਰ ਕਾਂਗਰਸ ਦੀ ਸਰਕਾਰ ਸੀ ਉਦੋਂ ਪਹਿਲਾਂ ਹੀ ਅਲਟੀਮੇਟਮ ਦੇ ਕੇ ਜਿਹੜੇ ਨਾਲੇ ਦੀ ਸਫਾਈ ਕਰਾ ਦਿੱਤੀ ਜਾਂਦੀ ਸੀ ਸੋ ਪਾਣੀ ਐਡਾ ਨਹੀਂ ਸੀ ਆਂਦਾ ਐਡਾ ਗਾਰਦ ਨਹੀਂ ਸੀ ਕਦੀ ਦੇਖੀ ਸੋ ਇਹ 3 ਸਾਲ ਤੋਂ ਇਹ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਸੋ ਕੱਲ ਸਾਡੇ ਸਤਕਾਰਯੋਗ ਐਮਪੀ ਸਾਹਿਬ ਆਏ ਐਮਪੀ ਸਾਹਿਬ ਨੇ ਮੰਗਾ ਸ਼ਰਮਾ ਜਿਹੜੇ ਬੋਰਡ ਦੇ ਇੰਚਾਰਜ ਨੇ ਉਹਨਾਂ ਨੂੰ ਆ ਕੇ 50000 ਰੁਪਏ ਦਿੱਤਾ ਜੇ ਸਰਕਾਰ ਨਹੀਂ ਕਰ ਰਹੀ ਤੁਸੀਂ ਆਪਣੇ ਨਿੱਜੀ ਬੰਦੇ ਲੈ ਕੇ ਤੁਸੀਂ ਸਫਾਈ ਕਰਾਓ ਪਰ ਇੱਕ ਘੰਟੇ ਬਾਅਦ ਰਾਜਾ ਵੜਿੰਗ ਜੀ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਵਸਿੰਦੇ ਨੇ ਆ ਜਿਹੜੇ ਨੁਮਾਇੰਦੇ ਨੇ ਉਹ ਆ ਜਾਂਦੇ ਆ ਆਪਣੀ ਟੀਮ ਨੂੰ ਲੈ ਕੇ ਤੇ ਜਿਹੜਾ ਫੋਨ ਰਾਜਾ ਵੜਿੰਗ ਜੀ ਨੇ ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਕੀਤਾ ਸੀ ਔਰ ਡੀਸੀ ਸਾਹਿਬ ਨੂੰ ਕੀਤਾ ਸੀ ਉਹਨਾਂ ਨੇ ਜਿਹੜੀਆਂ ਟੀਮਾਂ ਭੇਜੀਆਂ ਸੀ ਉਹਨਾਂ ਦੇ ਮੂਹਰੇ ਲੱਗੇ ਇਹ ਸਫਾਈ ਕਰਨ ਲੱਗੇ ਸੋ ਚੰਗੀ ਗੱਲ ਹੈ ਅਸੀਂ ਉਸ ਗੱਲ 'ਚ ਨਹੀਂ ਪੈਂਦੇ ਲੋਕਾਂ ਨੂੰ ਲੋਕਾਂ ਨੂੰ ਰਿਲੀਫ ਮਿਲਣਾ ਚਾਹੀਦਾ ਸੋ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਚਲੋ ਸਾਡੇ ਐਮਪੀ ਸਾਹਿਬ ਦੇ ਆਉਣ ਨਾਲ ਤੁਸੀਂ ਜਾਗੇ ਤਾਂ ਸਹੀ ਬਾਰ ਬਾਰ ਇੱਕੋ ਹੀ ਸਵਾਲ ਕੀ ਹਰ 3 ਸਾਲ ਦੇ ਵਿੱਚ ਹਰ ਸਾਲ ਇਹ ਮਾਹੌਲ ਸਰਕਾਰ ਬਣੀ ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਬਾਅਦ ਇਹ ਮਾਹੌਲ ਦੇਖਣ ਨੂੰ ਮਿਲਦਾ ਕਿਰਪਾ ਕਰਕੇ ਇਹਦੇ ਵੱਲ ਧਿਆਨ ਦਿਓ ਪਹਿਲਾਂ ਹੀ ਸਫਾਈ ਕਰਾਣ ਦੇ ਜਿਹੜੇ ਪ੍ਰਬੰਧ ਹੈ ਉਹ ਪਹਿਲਾਂ ਉਹਨਾਂ ਵੱਲ ਧਿਆਨ ਦਿੱਤਾ ਜਾਵੇ ਬਾਅਦ ਦੇ ਵਿੱਚ ਪਾਣੀ ਦੇ ਵਿੱਚ ਫਿਰਨਾ ਬਾਰਿਸ਼ ਦੇ ਵਿੱਚ ਫੋਟੋ ਸੈਸ਼ਨ ਕਰਾਣਾ ਇਹਦਾ ਚੰਗਾ ਨਹੀਂ ਲੱਗਦਾ ਦੇਖੋ ਇਲਾਕੇ ਦੀ ਬੜੀ ਮਾੜੀ ਹਾਲਤ ਹੈ ਵੈਸੇ ਸਾਰੇ ਪੰਜਾਬ ਦੇ ਵਿੱਚ ਇਸ ਵੇਲੇ ਹੜ੍ਹ ਆਇਆ ਹੋਇਆ ਲੋਕ ਹੜ੍ਹ ਤੋਂ ਪ੍ਰਭਾਵਿਤ ਹੋਏ ਹੋਏ ਨੇ ਲੋਕਾਂ ਦੇ ਮਾਲ ਡੰਗਰ ਘਰ ਵਗਰਾ ਟੁੱਟ ਗਏ ਨੇ ਬੜਾ ਬੁਰਾ ਹਾਲ ਹੈ ਤੋਂ ਕੱਲ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਵੀ ਲੁਧਿਆਣਾ ਬੇਕੇ ਆਏ ਸੀ ਉਹਨਾਂ ਨੇ ਢੋਕਾ ਮਲੇ ਆ ਦਸ਼ਮੀਰ ਨਗਰ ਇਲਾਕੇ ਦਾ ਸਾਰਾ ਦੌਰਾ ਕੀਤਾ ਦੌਰਾ ਕਰਕੇ ਦੇਖਿਆ ਕਿ ਹਲਕੇ 'ਚ ਬੜੀ ਗੰਦਗੀ ਹੈ ਬੜਾ ਨਲਕ ਹੈ ਤੋਂ ਸੇ ਉਹਨਾਂ ਨੇ ਡਿਪਟੀ ਕਮਿਸ਼ਨਰ ਲੁਧਿਆਣਾ ਦੇ ਨਾਲ ਗੱਲ ਕੀਤੀ ਕਮਿਸ਼ਨਰ ਨਗਰ ਨਿਗਮ ਨਾਲ ਗੱਲ ਕੀਤੀ ਗੱਲ ਕਰਕੇ ਉਹ ਦੇਸ਼ ਦਿੱਤੇ ਵੀ ਆ ਕੇ ਇਲਾਕੇ ਦੇ ਵਿੱਚ ਹਾਲ ਦੇਖੋ ਲੋਕ ਚਰੇ ਲੋਕਾਂ ਦੇ ਘਰਾਂ ਵਿੱਚ ਪਾਣੀ ਚਲਾ ਗਿਆ ਗਾਰ ਜੰਮੀ ਹੋਈ ਬੁਰਾ ਹਾਲ ਹੈ ਬਿਮਾਰੀ ਫੈਲਣ ਦਾ ਡਰ ਹੈ ਉਹ ਸਾਰੀਆਂ ਗੱਲਾਂ ਉਹਨੇ ਕੱਲ ਕੀਤੀਆਂ ਉਹਨਾਂ ਨੇ ਕਹਿਣ ਦਾ ਵਾਅਦਾ ਇਹ ਅਸਰ ਹੋਇਆ ਕਿ ਸਾਰੇ ਜਿਹੜੇ ਅਫਸਰਾਂ ਸਵੇਰੇ ਮੌਕੇ ਤੇ ਪਹੁੰਚੇ ਡੀਸੀ ਸਾਹਿਬ ਵੀ ਆਏ ਕਮਿਸ਼ਨਰ ਸਾਹਿਬ ਹੋਏ ਹੁਣ ਚੰਗੀ ਪੱਦਰ ਤੇ ਹਲਕੇ ਵਿੱਚ ਕੰਮ ਹੋ ਰਿਹਾ ਅੱਜ ਸ਼ਾਮ ਤੱਕ ਮੈਨੂੰ ਲੱਗਦਾ ਕਿ ਇਲਾਕਾ ਸਾਫ਼ ਹੋ ਜਾਏਗਾ ਲੱਗਦਾ ਇਲਾਕੇ ਦੇ ਵਿੱਚ ਐਮਐਲਏ ਕੋਲ ਕੰਮ ਹੋ ਰਿਹਾ ਦੇਖੋ ਜੀ ਹਲਕੇ ਦਾ ਐਮਐਲਏ ਦਾ ਆਪਣਾ ਫਰਜ਼ ਹੈ ਸਾਡਾ ਵੀ ਫਰਜ਼ ਹੈ ਮੈਂ ਵੀ ਹਲਕੇ ਦਾ ਸਾਫ ਕਾ ਵਧਾਇਆ ਕ ਮੈਂ ਤਿੰਨ ਵਾਰ ਇੱਥੇ ਐਮਐਲ ਆ ਰਿਹਾ ਮੇਰਾ ਜੋ ਫਰਜ਼ ਹੈ ਮੇਰੇ ਜੋ ਕੌਂਸਲਰ ਆਰਨੁਨ ਸ਼ਰਮਾ ਆਪਣਾ ਇਹ ਸਾਰੇ ਲੱਗੇ ਹੋਏ ਨੇ ਆਪਣਾ ਮੰਗਾ ਸ਼ਰਮਾ ਜੀ ਸਾਰੇ ਆਪਣਾ ਆਪਣਾ ਜਿਹੜੇ ਡਿਊਟੀਆਂ ਲਾਈਆਂ ਤੇ ਇਹਨਾਂ ਨੇ ਕਿਹਾ ਵੀ ਜੋ ਤੁਹਾਨੂੰ ਚੀਜ਼ ਤੁਹਾਨੂੰ ਚਾਹੀਦੀ ਹੈ ਗੱਡੀ ਚਾਹੀਦੀ ਹੈ ਤੇਲ ਚਾਹੀਦਾ ਜੋ ਤੁਹਾਨੂੰ ਟਰਾਲੀਆਂ ਚਾਹੀਦੀਆਂ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਉਣ ਨੂੰ ਤਿਆਰ ਹਾਂ ਤੁਸੀਂ ਹਲਕੇ ਦੀ ਸਫਾਈ ਕਰਾਓ ਇਹ ਲੱਗੇ ਹੋਏ ਆ ਸਾਰੇ ਤੋਂ ਮੈਨੂੰ ਆਪਣੇ ਵਰਕਰਾਂ ਤੇ ਬੜਾ ਫਖਰ ਹੈ ਬੜਾ ਮਾਣ ਆ ਤੁਸੀਂ ਦੇਖੇ ਘਟ ਘਟਦੇ ਨਹੀਂਗੇ ਮੈਨੂੰ ਚੋਰ ਗੱਲ ਪਤਾ ਕੀ ਹੈ ਸਾਡੀ ਸਰਕਾਰ ਨਹੀਂ ਉਦੇ ਬਾਪ ਜਦੋਂ ਵੀ ਸਾਡੇ ਮੁੰਡੇ ਲੱਗੇ ਨੇ ਪੈਸੇ ਦੀ ਅਸੀਂ ਪਲਵਾਨੀ ਦੇ ਲੋਕਾਂ ਨੂੰ ਸਹੂਲਤ ਮਿਲਣੀ ਚਾਹੀਦੀ ਹੈ ਪੈਸੇ ਸਾਡੇ ਜਿੰਨੇ ਮਰਜ਼ੀ ਲੱਗ ਜਾਣ। ਇਹ ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਇਹ ਪਾਣੀ ਹਰ ਸਾਲ ਆ ਰਿਹਾ ਸਰ ਹਰ ਸਾਲ ਲੋਕਾਂ ਦੇ ਘਰਾਂ ਚ ਜਾ ਰਿਹਾ ਹਰ ਸਾਲ ਲੋਕਾਂ ਦਾ ਪਾਣੀ ਘਰਾਂ ਦਾ ਸਮਾਨ ਖਰਾਬ ਹੋ ਰਿਹਾ 2022 ਦੀ ਤੁਹਾਨੂੰ ਇੱਕ ਗੱਲ ਦੱਸਦਾ ਮੈਂ 2022 ਚ ਪਾਣੀ ਆਇਆ ਕਈ ਨੇਤਿਆਂ ਨੇ ਪਾਣੀ ਦੇ ਵਿੱਚ ਵੜ ਕੇ ਸੇਵਾ ਕੀਤੀ ਔਰ ਪ੍ਰੋਮਿਸ ਕੀਤਾ ਪਬਲਿਕ ਨੂੰ ਵੀ ਤੁਹਾਡਾ ਜਿਹੜਾ ਨੁਕਸਾਨ ਹੋਇਆ ਹੈ ਉਹਦਾ ਕੰਪਨਸੇਸ਼ਨ ਦੇਵਾਂਗੇ ਰਣਜੀਤ ਬਾਰਕ ਟੋਕਾ ਮੱਲਾ ਕਸ਼ਮੀਰ ਨਗਰ ਸ਼ਿਵਾਜੀ ਨਗਰ ਨਿਊ ਸ਼ਿਵਾਜੀ ਨਗਰ ਇਹਦੇ ਵਿੱਚੋਂ ਲਿਸਟਾਂ ਬਣਾਈਆਂ ਗਈਆਂ ਉਹਦੀ ਕੰਪਨਸੇਸ਼ਨ ਦੀ ਅਮਾਉਂਟ ਕਿਸੇ ਬੰਦੇ ਨੂੰ ਮਿਲੀ ਨਹੀਂ ਅੱਜ ਹੁਣ 2025 ਆ ਗਿਆ ਅਸੀਂ April May ਮਹੀਨੇ ਦੇ ਰਿਕਵੈਸਟ ਕਰਦੇ ਪਈਆਂ ਕਮਿਸ਼ਨਰ ਸਾਹਿਬ ਨੂੰ ਕਿ ਨਾਸੀ ਨਾਲੇ ਦੇ ਨੇੜੇ ਸਾਡੀ ਰਹਿਸ਼ਾ ਨੇ ਸਾਡਾ ਏਰੀਆ ਡੁੱਬ ਜਾਏਗਾ ਇਹਦੀ ਸਫਾਈ ਕਰਾ ਦਿਓ ਬੁੱਡੇ ਨਾਲੇ ਦੀ ਸਫਾਈ ਕਰਾ ਦਿਓ ਗੰਦੇ ਨਾਲੇ ਦੀ ਸਫਾਈ ਕਰਾ ਦਿਓ ਰੋਡ ਜਾਲੀਆਂ ਸਾਫ ਕਰਾ ਦਿਓ ਸੀਵਰੇਜ ਸਾਫ ਕਰਾ ਦਿਓ ਪਰ ਉਹ ਕਿਸੇ ਨੇ ਕਰਾਈ ਨਹੀਂ ਸਪਾਈ ਅਸੀਂ ਤਾਂ ਹੁਣ ਰਿਕੁਐਸਟ ਹੀ ਕਰ ਸਕਦੇ ਹਾਂ ਜੀ ਕਰਾਣਾ ਤੇ ਮੌਜੂਦਾ ਸਰਕਾਰ ਨਹੀਂ ਹੈ ਜੀ ਕਿਹਾ ਅਸੀਂ ਅਫੀਸਰਸ ਨੂੰ ਆਪਣੇ ਨੂੰ ਕਹਿ ਸਕਦੇ ਹਾਂ ਰਿਕੁਐਸਟ ਕਰ ਸਕਦੇ ਹਾਂ ਅਸੀਂ ਆਪਣੇ ਅਫੀਸਰਸ ਨੂੰ ਰਿਕੁਐਸਟ ਕੀਤੀ ਹੈ ਵੀ ਇਹ ਤੁਸੀਂ ਇਹਦੀ ਸਫਾਈ ਕਰਾ ਦਿਓ ਪਰ بارش ਕਰਕੇ ਹੁਣ ਦੇਖੋ ਹਾਲਾਤ ਕੀ ਨੇ ਆ ਦੇਖ ਲਓ ਤੁਹਾਡੇ ਸਾਹਮਣੇ ਸਾਰੇ ਮੁਕੇ ਇਹਨਾਂ ਨੂੰ ਸ਼ਾਮ ਹੋ ਗਿਆ ਲੱਖਾਂ ਰੁਪਏ ਦਾ ਇਲਾਕਿਆਂ ਦਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ ਭਾਜੀ ਡਾਉਰ ਸਾਹਿਬ ਨੇ ਨਾਲਾ ਚੱਲਦੀ ਗੱਲ ਕੀਤੀ ਸੀ ਤੇ ਇਹੀ ਬਿੱਛਾ ਰਹਿ ਕਿੱਦਾਂ ਗਿਆ 2021 ਦਾ ਪ੍ਰੋਜੈਕਟ ਹੈ ਉਹ ਪੂਰਾ ਹੀ ਨਹੀਂ ਹੋ ਪਾਇਆ ਅਜੇ ਤੱਕ ਅੰਦਰ ਚ ਲਟਕਿਆ ਹੋਇਆ ਉਹ ਸਰਕਾਰ ਨਾ ਕੋ ਉੱਥੇ ਨਾ ਨੰਨੇ ਨਹੀਂ ਬਣੇਗਾ ਇਹ ਕਾਂਗਰਸ ਸਰਕਾਰ ਬਣਾਏਗੀ 27 ਦਿਨ ਅਸੀਂ ਜਿੱਤਾਂਗੇ ਸਰਕਾਰ ਅਸੀਂ ਬਣਾਵਾਂਗੇ ਇਹ 500000 ਰੁਪਏ ਦਾ ਰਾਹ ਇਹ ਕੀ ਕਰ ਲੈ ਇਹ ਜਿਹੜੀ ਅੱਜ ਸਫਾਈ ਹੋ ਰਹੀ ਹੈ ਜਾਂ ਜਿਹੜਾ ਕੋਈ ਵਰਕ ਹੋ ਰਿਹਾ ਇਹ ਸਾਰਾ ਰਾਜਾਵੜੀ ਦੀ ਦਾ ਸਦਕੇ ਹੋ ਰਿਹਾ ਸੁੰਦਰ ਡਾਬਰ ਜੀ ਦੇ ਸਦਕੇ ਹੋ ਰਿਹਾ ਹੈ ਸੰਜੀਤ ਤਲਵਾਰ ਜੀ ਦੇ ਸਦਕੇ ਹੋ ਰਿਹਾ ਕਿਉਂਕਿ ਕੱਲ ਉਹ ਆਏ ਸੀਗੇ ਉਹ ਮੈਨੂੰ ਨਗਦ 50000 ਰੁਪਏ ਦੇ ਕੇ ਗਏ ਅਗਰ ਕਾਰਬਿਸ਼ਨ ਕੰਮ ਨਹੀਂ ਕਰਦੀ ਤਾਂ ਤੂੰ ਕੋ ਲੋ ਪੈਸੇ ਲਗਾ ਕੇ ਲੱਖ ਰੁਪਏ ਲੱਗੇ 2 ਲੱਖ ਲੱਗੇ 5 ਲੱਖ ਲੱਗੇ ਜਿੰਨਾ ਲੱਗੇਗਾ ਅਸੀਂ ਦੇਾਂਗੇ ਤੇ ਤੂੰ ਕੰਮ ਇਹਦਾ ਕੰਪਲੀਟ ਕਰਵਾ ਦੇ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਸਾਰੇ ਮਹੱਲਿਆ ਸਾਰਾ ਵਾਰਡ ਅਸੀਂ ਰਾਜਾ ਵੜਿੰਗ ਜੀ ਦਾ ਬਹੁਤ ਬਹੁਤ ਪੱਟੀ-ਕੋਟੀ ਧੰਨਵਾਦ ਕਰਦੇ ਜਦੋਂ ਪ੍ਰਸ਼ਾਸਨਾਂ ਦੀ 2 ਸਾਲ ਹੋ ਗਏ ਇਸ ਇਲਾਕੇ ਕਦੀ ਆ ਜਿੰਦਗੀ ਚ ਕਦੀ ਦੇਖਿਆ ਨਹੀਂ ਜੋ ਮੈਂ ਮੌਲ ਦੇਖਿਆ ਤੇ ਘਰ ਦੇ ਅੰਦਰ 2-2 ਫੁੱਟ ਪਾਣੀ ਦੇ ਵਿੱਚ ਅਸੀਂ 48 ਘੰਟੇ 2 ਦਿਨ ਲਗਾਤਾਰ ਪਾਣੀ ਚ ਖੜੇ ਰਹੇ ਹਾਂ ਬੱਚੇ ਵਗੈਰਾ ਸਾਰੇ ਘਰ ਦੇ ਪਰਿਵਾਰ ਭੇਜ ਦਿੱਤੇ ਸੀ ਪਾਇਸ ਸਾਹਿਬ ਦੇ ਘਰ ਅਸੀਂ ਤਿੰਨੋਂ ਦੋ ਬੇਟੇ ਤੇ ਮੈਂ ਅਸੀਂ 2 ਦਿਨ ਲਗਾਤਾਰ 2-2 ਫੁੱਟ ਪਾਣੀ ਚ ਖੜੇ ਘਰ ਦੇ ਅੰਦਰ ਪਾਣੀ ਔਰ ਪਾਣੀ ਇਤਨਾ ਗੰਦਾ ਕਿ ਨਾਲੇ ਦਾ ਪਾਣੀ ਸੀ ਘਰ ਦੇ ਅੰਦਰ ਦੁਕਾਨਾਂ ਦੇ ਅੰਦਰ ਸਾਡੀਆਂ ਦੋ ਦੁਕਾਨਾਂ ਪੂਰਾ ਹਾਲ ਹੈ ਤੇ ਸਰਕਾਰ ਨੂੰ ਚਾਹੀਦਾ ਕਿ ਟਾਈਮ ਤੋਂ ਪਹਿਲੇ ਇਹ ਕੰਮ ਹੋਣਾ ਚਾਹੀਦਾ ਸਪਾਈ ਦਾ ਜਿਹੜੇ ਅੱਜ ਕਰਦੇ ਪਏ ਆ ਤੇ ਬਸੇ ਸਪਾਈਆਂ ਹੋ ਰਹੀਆਂ ਹੋਂ ਤਾਂ ਠੀਕ ਆ ਸਪਾਈ ਹੋ ਰਹੀ ਆ ਪਰ ਦੇਖੋ ਘਰ ਦੇ ਅੰਦਰ ਜਿਹੜੀ ਗਾਰ ਆ ਗਈ ਉਹ ਕੱਟਣੀ ਬੜੀ ਔਖੀ ਆ ਤੇ ਸਪਾਈ ਕਰ ਰਹੇ ਆ ਅਸੀਂ ਕਿ ਘਰ ਦੇ ਅੰਦਰ ਬੈੱਡ ਬੂਡ ਬਿਸਤਰੇ ਬੁਖਤੇ ਸਾਰੇ ਸਾਰਾ ਕੁਝ ਖਰਾਬ ਹੋ ਚੁੱਕਾ ਨਵੇਂ ਤੇ ਪੁਰਾਣੇ ਬਸਤੇ ਕੋਈ ਖਲੋਣ ਦੀ ਜਗ੍ਹਾ ਨਹੀਂ ਸੀ ਘਰ ਤੇ ਬਿਘਰਾ ਹੋਇਆ